ਕਿਸੇ ਨੂੰ ਮਰਦਾਨਾ ਕਮਜ਼ੋਰੀ ਹੈ, ਕਿਸੇ ਨੂੰ ਸ਼ੀਘਰ ਪਤਨ ਦੀ ਪ੍ਰੋਬਲਮ ਹੈ, ਕਿਸੇ ਨੂੰ ਟਾਈਮਿੰਗ ਦਾ ਇਸ਼ੂ ਹੈ, ਕਿਸੇ ਨੂੰ ਇਰੈਕਸ਼ਨ ਦਾ ਇਸ਼ੂ ਹੈ, ਜਾਂ ਫਿਰ ਕਿਸੇ ਨੂੰ ਚਿਪਚਿਪਾ ਪਾਣੀ ਨਿਕਲਦਾ ਹੈ, ਜਾਂ ਇਦਾਂ ਦੀਆਂ ਕੋਈ ਵੀ ਪ੍ਰੋਬਲਮ ਹੈ ਤੇ ਰਾਮਬਾਣ ਔਸ਼ਧੀ। ਕਾਫੀ ਯੰਗਸਟਰ ਜਿਹੜੇ ਇਸ ਬਿਮਾਰੀ ਦੇ ਨਾਲ ਗ੍ਰਸਤ ਹੋ ਰਹੇ ਹੈ, ਉਹਨਾਂ ਨੂੰ ਸਮਝ ਨਹੀਂ ਆ ਰਹੀ ਹੈ ਕਿ ਉਹ ਕਰਨ ਕੀ। ਉਹ ਦੁਨੀਆ ਜਹਾਨ ਦੀ ਦਵਾਈਆਂ ਖਾਂਦੇ ਰਹਿੰਦੇ ਹੈ, ਦੁਨੀਆ ਜਹਾਨ ਦੇ ਡਾਕਟਰਾਂ ਨੂੰ ਮਿਲਦੇ ਰਹਿੰਦੇ ਹੈ, ਬਟ ਫਿਰ ਵੀ ਇਲਾਜ ਨਹੀਂ ਉਹਨਾਂ ਦਾ ਹੋ ਪਾਉਂਦਾ। ਅਲਟੀਮੇਟਲੀ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਹੈ ਔਰ ਡਿਪਰੈਸ਼ਨ ਦਾ ਸ਼ਿਕਾਰ ਹੋਣ ਤੋਂ ਬਾਅਦ ਉਹ ਹਜ਼ਾਰਾਂ ਲੱਖਾਂ ਰੁਪਏ ਦੀ ਦਵਾਈਆਂ ਖਾਈ ਜਾਂਦੇ ਆ, ਪਰ ਉਹਨਾਂ ਨੂੰ ਉਸ ਚੀਜ਼ ਦਾ ਇਲਾਜ ਨਹੀਂ ਮਿਲ ਪਾਉਂਦਾ। ਹੁਣ ਅਸੀਂ ਅਗਰ ਗੱਲ ਕਰਦੇ ਹਾਂ ਮਰਦਾਨਾ ਕਮਜ਼ੋਰੀ ਦੀ, ਤਾਂ ਦੋ ਚੀਜ਼ਾਂ ਇਹਦੇ 'ਚ ਸਮਝਣੀ ਪੈਣਗੀਆਂ। ਕੋਈ ਯੰਗਸਟਰ ਹੈ, ਉਹਨੂੰ ਟਾਈਮਿੰਗ ਦਾ ਇਸ਼ੂ ਹੈ, ਜਾਂ ਫਿਰ ਉਸ ਨੂੰ ਇਰੈਕਸ਼ਨ ਦੀ ਪ੍ਰੋਬਲਮ ਹੈ, ਜਾਂ ਫਿਰ ਉਹ ਆਪਣੇ ਕਿਸੇ ਪਾਰਟਨਰ ਨੂੰ ਸੰਤੁਸ਼ਟ ਨਹੀਂ ਕਰ ਪਾ ਰਿਹਾ। ਔਰ ਦੂਜੀ ਪ੍ਰੋਬਲਮ ਇਹ ਹੈ ਕਿ ਤੁਹਾਡਾ ਪਾਰਟਨਰ ਹੈ, ਤੁਹਾਡੀ ਵਾਈਫ ਹੈ, ਪਰ ਉਹ ਪ੍ਰੈਗਨੈਂਟ ਨਹੀਂ ਹੋ ਪਾ ਰਹੀ ਹੈ, ਤੁਹਾਡਾ ਬੱਚਾ ਨਹੀਂ ਹੋ ਪਾ ਰਿਹਾ। ਅਗਰ ਤੁਸੀਂ ਵਾਈਫ ਨੂੰ ਸੰਤੁਸ਼ਟ ਨਹੀਂ ਕਰ ਪਾ ਰਹੇ ਹੋ ਜਾਂ ਉਹ ਪ੍ਰੈਗਨੈਂਟ ਨਹੀਂ ਹੋ ਪਾ ਰਹੀ ਹੈ, ਇਹਨਾਂ ਦੋਨਾਂ ਚੀਜ਼ਾਂ ਨੂੰ ਸਮਝਣਾ ਪਏਗਾ। ਅਗਰ ਤਾਂ ਤੁਹਾਨੂੰ ਇਹ ਪ੍ਰੋਬਲਮ ਹੈ ਕਿ ਤੁਹਾਡਾ ਬੱਚਾ ਨਹੀਂ ਹੋ ਰਿਹਾ, ਤਾਂ ਮੈਂ ਤੁਹਾਨੂੰ ਦੋ ਟੈਸਟ ਦੱਸਣ ਲੱਗਿਆ। ਇਹ ਟੈਸਟ ਆਪਣੇ ਅੱਜ ਦੇ ਅੱਜ ਕਰਵਾਓ ਤਾਂ ਕਿ ਆਪਾਂ ਇਹ ਪ੍ਰੋਬਲਮ ਨੂੰ ਦੂਰ ਕਰ ਸਕੀਏ। ਬੱਚਾ ਨਾ ਹੋ ਪਾ ਰਿਹਾ, ਉਹਦੇ ਵਾਸਤੇ ਤੁਸੀਂ ਟੈਸਟ ਕਰਾਉਣਾ ਹੈ, ਉਹ ਹੈਗਾ ਸੀਮਨ ਐਨਾਲਿਸਿਸ। ਸੀਮਨ ਐਨਾਲਿਸਿਸ ਬੜਾ ਹੀ ਸਿੰਪਲ ਟੈਸਟ ਹੈ, ਸਸਤਾ ਟੈਸਟ ਹੈ, 100-150 ਰੁਪਏ ਦੇ ਵਿੱਚ ਹੋ ਜਾਂਦਾ ਹੈ ਕਿਸੇ ਵੀ ਵਧੀਆ ਲੈਬੋਰੇਟਰੀ ਤੇ ਜਾ ਕੇ। ਦੂਸਰਾ ਟੈਸਟ ਹੈਗਾ ਵਾ ਜਿਹਨੂੰ ਅਸੀਂ ਬੋਲਦੇ ਹਾਂ ਪਿਨਾਈਲ ਡੋਪਲਰ। ਅਗਰ ਕਿਸੇ ਨੂੰ ਇਰੈਕਸ਼ਨ ਦੀ ਪ੍ਰੋਬਲਮ ਹੈ, ਕਿਸੇ ਨੂੰ ਤਣਾਅ ਦਾ ਇਸ਼ੂ ਹੈ, ਕਿਸੇ ਨੂੰ ਕਲਾਈਮੈਕਸ ਦਾ ਇਸ਼ੂ ਆ ਰਿਹਾ ਹੈ, ਜਾਂ ਫਿਰ ਸ਼ੀਘਰ ਪਤਨ ਹੋ ਰਿਹਾ ਹੈ, ਤਾਂ ਉਸ ਨੂੰ ਆਪਣੇ ਟੈਸਟ ਕਰਾਉਣਾ ਜ਼ਰੂਰੀ ਹੈ। ਅਗਰ ਤੁਸੀਂ ਪਿਨਾਈਲ ਡੋਪਲਰ ਕਰਾ ਲੈਂਦੇ ਹੋ ਤਾਂ ਸਾਨੂੰ ਪਤਾ ਲੱਗ ਜਾਏਗਾ ਕਿ ਉਹਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਪਿਨਾਈਲ ਡੋਪਲਰ ਦੇ ਨਾਲ ਤੁਹਾਨੂੰ ਇਹ ਵੀ ਪਤਾ ਲੱਗ ਸਕਦਾ ਹੈ ਕਿ ਸ਼ੁਕਰਾਣੂ ਤੁਹਾਡੇ ਬਣਦੇ ਪਏ ਹੈ ਜਾਂ ਨਹੀਂ ਬਣਦੇ। ਤਾਂ ਮੈਂ ਜਿਹੜੀ ਚੀਜ਼ ਦੱਸੀ, ਅਗਰ ਕਿਸੇ ਨੂੰ ਬੱਚਾ ਨਹੀਂ ਹੋ ਰਿਹਾ, ਇਨਫਰਟੀਲਿਟੀ ਦੀ ਪ੍ਰੋਬਲਮ ਹੈਗੀ ਹੈ, ਤਾਂ ਇਹਨਾਂ ਦੋ ਟੈਸਟਾਂ ਨਾਲ ਪਤਾ ਲੱਗ ਜਾਏਗਾ। ਕਿਸੇ ਨੂੰ ਅਗਰ ਮਰਦਾਨਾ ਕਮਜ਼ੋਰੀ ਹੋ ਗਈ ਹੈ ਜਾਂ ਉਹ ਫੀਲ ਕਰ ਰਿਹਾ ਹੈ, ਤਾਂ ਉਹਦੇ ਵਿੱਚ ਸਭ ਤੋਂ ਵੱਡਾ ਰੋਲ ਹੁੰਦਾ ਸਟ੍ਰੈਸ ਦਾ। ਸਟ੍ਰੈਸ ਦਾ ਮਤਲਬ ਸਟ੍ਰੈਸ, ਐਂਜ਼ਾਈਟੀ, ਕਿ ਅਗਰ ਤੁਹਾਨੂੰ ਇਨਫਰਟੀਲਿਟੀ ਦੀ ਪ੍ਰੋਬਲਮ ਹੈ ਤਾਂ ਉਹਦੇ ਵਾਸਤੇ ਮੈਂ ਦੋ ਟੈਸਟ ਦੱਸੇ ਆ, ਤੁਸੀਂ ਉਹ ਟੈਸਟ ਕਰਵਾਣੇ ਹੈ, ਉਹਨਾਂ ਤੋਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਪ੍ਰੋਬਲਮ ਤੁਹਾਡੇ 'ਚ ਹੈ ਜਾਂ ਤੁਹਾਡੀ ਵਾਈਫ ਦੇ ਵਿੱਚ ਹੈਗੀ। ਦੂਜੀ ਜਿਹੜੀ ਮੇਨ ਪ੍ਰੋਬਲਮ ਹੈ, ਜਿਹਨੂੰ ਅਸੀਂ ਕਹਿੰਦੇ ਆ ਕਿ ਮਰਦਾਨਾ ਕਮਜ਼ੋਰੀ ਹੋ ਗਈ ਹੈ, ਉਹਦੇ 'ਚ ਮੇਨ ਚੀਜ਼ ਹੈ ਕਿ ਤੁਹਾਨੂੰ ਇਰੈਕਸ਼ਨ ਦੀ ਪ੍ਰੋਬਲਮ ਹੈ ਜਾਂ ਫਿਰ ਤਣਾਅ ਦੀ ਪ੍ਰੋਬਲਮ ਹੈ, ਜਿਹਨੂੰ ਅਸੀਂ ਬੋਲ ਦਿੰਦੇ ਹਾਂ। ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਟਾਈਮਿੰਗ ਦਾ ਇਸ਼ੂ ਹੈ, ਜਿਹਨੂੰ ਅਸੀਂ ਸ਼ੀਘਰ ਪਤਨ ਬੋਲ ਦਿੰਦੇ ਹਾਂ। ਔਰ ਲਾਸਟ ਵਿੱਚ ਜਿਹੜਾ ਹੁੰਦਾ ਹੈ ਕਿ ਇਹ ਸਾਰੀਆਂ ਪ੍ਰੋਬਲਮਾਂ ਹੋਣ ਦਾ ਕਾਰਨ, ਜਿਹਨੂੰ ਅਸੀਂ ਸਟ੍ਰੈਸ ਬੋਲਦੇ ਹਾਂ, ਇਹਦੀ ਵਜ੍ਹਾ ਕਾਰਨ ਹੈ। ਤੁਹਾਨੂੰ ਆਪਣੇ ਲਾਈਫ ਸਟਾਈਲ ਨੂੰ ਥੋੜਾ ਜਿਹਾ ਚੇਂਜ ਕਰਨਾ ਪਏਗਾ। ਮੈਂ ਦੋ ਤਿੰਨ ਮੋਟੀ ਮੋਟੀ ਚੀਜ਼ਾਂ ਤੁਹਾਡੇ ਨਾਲ ਡਿਸਕਸ ਕਰੂੰਗਾ। ਅਗਰ ਤੁਸੀਂ ਇਹ ਚੀਜ਼ਾਂ ਕਰਦੇ ਹੋ ਤਾਂ ਤੁਸੀਂ ਆਪਣੀ ਲਾਈਫ ਦੇ ਵਿੱਚ ਚੇਂਜਸ ਲਿਆ ਸਕਦੇ ਹੋ। ਪਹਿਲੀ ਚੀਜ਼ ਇਹ ਹੈ ਕਿ ਤੁਸੀਂ ਸਵੇਰੇ ਉੱਠ ਕੇ ਸੈਰ ਕਰਨੀ ਹੈ, ਇਹ ਬਹੁਤ ਜ਼ਰੂਰੀ ਹੈ। ਹਫਤੇ ਦੇ ਵਿੱਚ 2 ਜਾਂ 3 ਦਿਨ ਐਕਸਰਸਾਈਜ਼ ਕਰ ਸਕੋ ਤਾਂ ਤੁਹਾਡੇ ਲਈ ਉਹ ਮੋਸਟ ਬੈਸਟ ਹੈ। ਜਿਹੜੀ ਤੁਹਾਡੀ ਡਾਈਟ ਹੈਗੀ ਹੈ, ਉਹ ਜੋ ਮਰਜ਼ੀ ਖਾਓ, ਮੇਰੇ ਵੱਲੋਂ ਅਸੀਂ ਸਭ ਕੁਝ ਓਕੇ ਕਰਦੇ ਹਾਂ, ਪਰ ਤੁਸੀਂ ਇੱਕ ਚੀਜ਼ ਦਾ ਖਿਆਲ ਕਰਨਾ ਕਿ ਸ਼ਾਮ ਨੂੰ 6 ਵਜੇ ਤੋਂ ਬਾਅਦ ਤੁਸੀਂ ਕੁਝ ਨਹੀਂ ਖਾਣਾ। ਜੇ ਖਾਣਾ ਵੀ ਹੈ ਤਾਂ 6 ਵਜੇ ਤੱਕ ਆਪਣਾ ਆਪਣਾ ਡਿਨਰ ਕਰ ਲਓ। ਡਿਨਰ ਦੇ ਜੋ ਖਾਣਾ ਚਾਹੁੰਦੇ ਹੋ ਖਾਓ, ਬਟ 6 ਵਜੇ ਤੋਂ ਲੈ ਕੇ ਰਾਤੀ 9, 9:30 ਵਜੇ ਤੱਕ, ਜਦੋਂ ਤੱਕ ਤੁਸੀਂ ਪਰਫਾਰਮੈਂਸ ਕਰਨੀ ਹੈ, ਉਦੋਂ ਤੁਸੀਂ ਕੁਝ ਨਹੀਂ ਖਾਣਾ। ਉਹਦਾ ਰੀਜ਼ਨ ਹੈ, ਇੱਕ ਬਹੁਤ ਵੱਡਾ ਸਾਇੰਟੀਫਿਕ ਰੀਜ਼ਨ ਹੈ। ਜਦੋਂ ਵੀ ਅਸੀਂ ਕੁਝ ਖਾਂਦੇ ਹਾਂ ਤਾਂ ਸਾਡਾ ਸਾਰਾ ਖੂਨ ਸਾਡੇ ਪੇਟ ਵਿੱਚ ਆ ਜਾਂਦਾ। ਉਸ ਪੇਟ ਦੇ ਵਿੱਚ ਆਉਣ ਦਾ ਕਾਰਨ ਹੁੰਦਾ ਕਿ ਉਹਨੇ ਖਾਣੇ ਨੂੰ ਪਚਾਉਣਾ ਹੁੰਦਾ। ਅਗਰ ਤੁਹਾਨੂੰ ਬਹੁਤ ਭੁੱਖ ਲੱਗੀ ਹੈ ਤਾਂ ਤੁਸੀਂ ਸੈਲਡ ਜਾਂ ਫਰੂਟ ਖਾ ਸਕਦੇ ਹੋ, ਪਰ ਅਸੀਂ ਉਹ ਵੀ ਰੈਕਮੈਂਡ ਨਹੀਂ ਕਰਦੇ। ਸਾਡੇ ਕੋਲੇ ਪੂਰੇ ਡਾਕਟਰਾਂ ਦੀ ਟੀਮ ਹੈ, ਸਾਡੀ ਆਪਣੀ ਫਾਰਮੇਸੀ ਹੈ। ਅਸੀਂ ਇਸ ਮਰਦਾਨਾ ਕਮਜ਼ੋਰੀ ਦੇ ਵਾਸਤੇ ਕੁਝ ਪ੍ਰੋਡਕਟ ਬਣਾਏ ਆ, ਜਿਨ੍ਹਾਂ ਦੇ ਵਿੱਚ ਇੱਕ ਪ੍ਰੋਡਕਟ ਹੈ ਇਹ ਓਕਸ ਪਾਵਰ। ਇਹ ਓਕਸ ਪਾਵਰ, ਮੈਂ ਹੁਣ ਤੱਕ ਜਿੰਨੀਆਂ ਬਿਮਾਰੀਆਂ ਦੱਸੀਆਂ, ਅਗਰ ਕਿਸੇ ਨੂੰ ਬੱਚਾ ਨਹੀਂ ਹੋ ਰਿਹਾ, ਕਿਸੇ ਨੂੰ ਮਰਦਾਨਾ ਕਮਜ਼ੋਰੀ ਹੈ, ਕਿਸੇ ਨੂੰ ਸ਼ੀਘਰ ਪਤਨ ਦੀ ਪ੍ਰੋਬਲਮ ਹੈ, ਕਿਸੇ ਨੂੰ ਟਾਈਮਿੰਗ ਦਾ ਇਸ਼ੂ ਹੈ, ਕਿਸੇ ਨੂੰ ਇਰੈਕਸ਼ਨ ਦਾ ਇਸ਼ੂ ਹੈ, ਜਾਂ ਫਿਰ ਕਿਸੇ ਨੂੰ ਚਿਪਚਿਪਾ ਪਾਣੀ ਨਿਕਲਦਾ ਹੈ, ਜਾਂ ਇਦਾਂ ਦੀਆਂ ਕੋਈ ਵੀ ਪ੍ਰੋਬਲਮ ਹੈ, ਤੇ ਇਹ ਰਾਮਬਾਣ ਔਸ਼ਧੀ ਹੈ। ਇਹਦੇ ਵਿੱਚ ਜੋ ਮੈਡੀਸਿਨਸ ਪਾਈਆਂ ਗਈਆਂ, ਮੈਂ ਤੁਹਾਡੇ ਨਾਲ ਉਹ ਵੀ ਡਿਸਕਸ ਕਰਨਾ ਚਾਹੂੰਗਾ। ਇਹਦੇ ਵਿੱਚ ਸਭ ਤੋਂ ਜ਼ਰੂਰੀ ਮੈਡੀਸਿਨ ਜਿਹੜੀ ਅਸੀਂ ਪਾਈ ਹੈ, ਜਿਹਦਾ ਨਾਮ ਹੈ ਕੌਂਚ ਬੀਜ। ਹੁਣ ਕੌਂਚ ਦਾ ਜਿਹੜਾ ਕੰਮ ਹੁੰਦਾ ਵਾ, ਉਹ ਵੀਰੇ ਦਾ ਗਾੜਾਪਨ ਕਰਨਾ ਹੁੰਦਾ। ਜਦੋਂ ਵੀਰੇ ਗਾੜਾ ਹੋਏਗਾ ਤਾਂ ਉਹ ਟਾਈਮ ਲੈ ਕੇ ਬਾਹਰ ਨਿਕਲੇਗਾ, ਤਾਂ ਟਾਈਮਿੰਗ ਦਾ ਇਸ਼ੂ ਠੀਕ ਹੋ ਜਾਏਗਾ। ਕਿਸੇ ਦੇ ਸਪਰਮ ਕਾਊਂਟ ਘੱਟ ਹੈਗੇ ਆ, ਬੱਚਾ ਨਹੀਂ ਹੋ ਰਿਹਾ, ਤਾਂ ਬੱਚਾ ਹੋਣ ਦੇ ਵਿੱਚ ਹੈਲਪ ਕਰੇਗਾ। ਦੂਸਰੇ ਨੰਬਰ ਤੇ ਔਸ਼ਧੀ ਹੈਗੀ ਜਿਹਦਾ ਨਾਮ ਹੈ ਅਸ਼ਵਗੰਧਾ ਤੇ ਵਿਦਾਰੀ ਕੰਦ। ਇਹ ਦੋਨੋਂ time trusted, well renowned medicines ਹੈਗੀਆਂ। ਤੁਸੀਂ ਗੂਗਲ ਕਰੋ, ਅਸ਼ਵਗੰਧਾ ਲਿਖੋ, ਉਹ 'ਚ ਤੁਹਾਨੂੰ ਪਤਾ ਲੱਗੇਗਾ ਕਿ ਦੁਨੀਆ ਦੀ ਇਸ ਤੋਂ ਵਧੀਆ ਔਸ਼ਧੀ ਕੋਈ ਨਹੀਂ ਹੈਗੀ ਜਿਹੜੀ ਸਟ੍ਰੈਸ ਨੂੰ ਦੂਰ ਕਰਦੀ। ਵਿਦਾਰੀ ਕੰਦ ਅਸ਼ਵਗੰਧਾ ਦੀ ਹੀ ਫੈਮਿਲੀ ਦੀ ਗਰੁੱਪ ਦੀ ਮੈਡੀਸਿਨ ਹੈ। ਮੈਂ ਇੱਕ MD PhD doctor ਹੋਣ ਦੇ ਨਾਤੇ, ਜੋ ਇਸ ਚੀਜ਼ ਦਾ ਸਪੈਸ਼ਲਿਸਟ ਹੈ, ਇਹਨਾਂ ਦੇ ਬਾਰੇ ਇੰਨੀ ਸਟੱਡੀ ਕੀਤੀ ਹੋਈ ਹੈ ਜਿੰਨੀ ਮੈਂ ਤੁਹਾਨੂੰ ਐਕਸਪਲੇਨ ਕਰ ਰਿਹਾ। ਅਗਰ ਤੁਸੀਂ ਅਸ਼ਵਗੰਧਾ, ਵਿਦਾਰੀਕੰਦ, ਕੌਂਚ ਰੈਗੂਲਰ ਬੇਸਿਸ ਤੇ ਖਾਂਦੇ ਹੋ ਤਾਂ ਸਪਰਮ ਦਾ ਗਾੜਾ ਹੋਣਾ 100% ਹੈ, ਇਹ ਸੁਭਾਵਿਕ ਹੈ। ਸਾਡੇ ਕੋਲੇ ਜਿੰਨੇ ਵੀ ਮਰੀਜ਼ ਆਉਂਦੇ ਹੈਗੇ ਆ, ਜਿੰਨੇ ਵੀ ਮਰੀਜ਼ਾਂ ਨੂੰ ਅਸੀਂ ਹੁਣ ਤੱਕ ਦਵਾਈ ਦਿੱਤੀ ਹੈ, ਉਹਨਾਂ ਸਾਰਿਆਂ ਨੂੰ ਇਹਦੇ ਨਾਲ ਫਾਇਦਾ ਹੋਇਆ। 90% ਬੰਦੇ ਇਸ ਦਵਾਈ ਦੇ ਨਾਲ 100% ਠੀਕ ਹੋ ਜਾਂਦੇ। ਇਹ ਆਪਣੇ ਆਪ ਦੇ ਵਿੱਚ ਕੰਪਲੀਟ ਬਲੈਂਡ ਆਫ ਮੈਡੀਸਿਨ ਹੈ। ਪੂਰਾ ਦਾ ਪੂਰਾ ਇਹ ਪੂਰੀ ਇੱਕ ਤਰ੍ਹਾਂ ਦਾ ਕੰਪਾਊਂਡ ਹੈ ਜਿਹੜਾ ਕਿ 100% ਆਪਣੀ ਕਿਸੇ ਵੀ ਤਰ੍ਹਾਂ ਦੀ ਮਰਦਾਨਾ ਕਮਜ਼ੋਰੀ ਦੀ ਪ੍ਰੋਬਲਮ ਨੂੰ ਕਵਰ ਕਰ ਸਕਦਾ। ਇਹਦੇ ਨਾਲ ਅਸੀਂ ਇੱਕ ਆਇਲ ਬਣਾਇਆ ਜਿਹਦਾ ਨਾਮ ਹੈਗਾ ਓਕਸ ਪਾਵਰ ਆਇਲ। ਇਹ ਓਕਸ ਪਾਵਰ ਆਇਲ ਜਿਹੜਾ ਹੈਗਾ, ਅਗਰ ਕਿਸੇ ਨੂੰ ਪਤਲਾਪਨ ਲੱਗਦਾ ਵਾ ਜਾਂ ਕਿਸੇ ਨੂੰ ਸ਼ਿਥਿਲਤਾ ਲੱਗਦੀ ਹੈ ਜਾਂ ਕਿਸੇ ਨੂੰ ਟੇਢਾਪਨ ਲੱਗਦਾ ਵਾ, ਜਿਹੜੀ ਬਚਪਨ 'ਚ ਗਲਤੀਆਂ ਕੀਤੀਆਂ, ਉਹਦੇ ਨੂੰ ਵੀ ਦੂਰ ਕਰਦਾ। ਅਗਰ ਤੁਸੀਂ ਇਸ ਕੈਪਸੂਲ ਨੂੰ ਤੇ ਆਇਲ ਨੂੰ, ਆਇਲ ਜਿਵੇਂ ਮੈਂ ਦੱਸਿਆ ਹਰ ਦਿਨ 'ਚ ਦੋ ਵਾਰੀ ਸਵੇਰੇ ਤੇ ਸ਼ਾਮ ਯੂਜ਼ ਕਰਦੇ ਹੋ ਔਰ ਇਹ ਕੈਪਸੂਲ ਰਾਤ ਨੂੰ ਸੌਣ ਲੱਗੇ ਗਰਮ ਦੁੱਧ ਦੇ ਨਾਲ ਇੱਕ ਵਾਰੀ ਲੈ ਲੈਂਦੇ ਹੋ ਔਰ ਜੋ ਮੈਂ ਉੱਪਰ ਸਾਰੀਆਂ ਚੀਜ਼ਾਂ ਦੱਸੀਆਂ ਉਹਨੂੰ ਫੋਲੋ ਕਰਦੇ ਹੋ, ਤਾਂ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਇਹ ਪ੍ਰੋਬਲਮ ਸਾਰੀ ਜ਼ਿੰਦਗੀ ਬਣੀ ਰਹਿ ਸਕਦੀ ਹੈ। ਇਹ ਕੈਪਸੂਲ 20 ਸਾਲ ਤੋਂ ਲੈ ਕੇ 80 ਸਾਲ ਤੱਕ ਦਾ ਕੋਈ ਵੀ ਬੰਦਾ ਯੂਜ਼ ਕਰ ਸਕਦਾ। ਕੀ ਤੁਸੀਂ ਵੀ ਮਰਦਾਨਾ ਕਮਜ਼ੋਰੀ ਤੋਂ ਗ੍ਰਸਤ ਹੋ? ਤੁਹਾਡਾ ਵਿਵਾਹਿਕ ਜੀਵਨ ਜਿਹੜਾ ਹੈਗਾ ਉਹ ਸੰਤੁਸ਼ਟ ਨਹੀਂ ਹੈਗਾ, ਤੁਹਾਨੂੰ ਸ਼ੀਘਰ ਪਤਨ ਦੀ ਪ੍ਰੋਬਲਮ ਹੈ ਜਾਂ ਫਿਰ ਤੁਹਾਨੂੰ ਟਾਈਮਿੰਗ ਦਾ ਇਸ਼ੂ ਹੈ, ਤਾਂ ਅੱਜ ਦੀ ਵੀਡੀਓ ਤੁਹਾਡੇ ਵਾਸਤੇ। ਮੈਂ Dr. Yogesh Bansal, MD PhD Ayurveda, ਅੱਜ ਤੁਹਾਡੇ ਨਾਲ ਡਿਸਕਸ ਕਰਾਂਗਾ ਮਰਦਾਨਾ ਕਮਜ਼ੋਰੀ ਦੇ ਕਾਰਨ ਤੇ ਉਹਨਾਂ ਦਾ ਬਚਾਅ। ਕਾਫੀ ਯੰਗਸਟਰ ਜਿਹੜੇ ਇਸ ਬਿਮਾਰੀ ਦੇ ਨਾਲ ਗ੍ਰਸਤ ਹੋ ਰਹੇ ਹੈ, ਉਹਨਾਂ ਨੂੰ ਸਮਝ ਨਹੀਂ ਆ ਰਹੀ ਹੈ ਕਿ ਉਹ ਕਰਨ ਕੀ। ਉਹ ਦੁਨੀਆ ਜਹਾਨ ਦੀ ਦਵਾਈਆਂ ਖਾਂਦੇ ਰਹਿੰਦੇ ਆ, ਦੁਨੀਆ ਜਹਾਨ ਦੇ ਡਾਕਟਰਾਂ ਨੂੰ ਮਿਲਦੇ ਰਹਿੰਦੇ ਆ, ਬਟ ਫਿਰ ਵੀ ਇਲਾਜ ਨਹੀਂ ਉਹਨਾਂ ਦਾ ਹੋ ਪਾਉਂਦਾ। ਅਲਟੀਮੇਟਲੀ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ ਔਰ ਡਿਪਰੈਸ਼ਨ ਦਾ ਸ਼ਿਕਾਰ ਹੋਣ ਤੋਂ ਬਾਅਦ ਉਹ ਹਜ਼ਾਰਾਂ ਲੱਖਾਂ ਰੁਪਏ ਦੀ ਦਵਾਈਆਂ ਖਾਈ ਜਾਂਦੇ ਆ, ਪਰ ਉਹਨਾਂ ਨੂੰ ਉਸ ਚੀਜ਼ ਦਾ ਇਲਾਜ ਨਹੀਂ ਮਿਲ ਪਾਉਂਦਾ। ਸਾਡੀ ਜਿਹੜੀ ਲਾਈਫ ਸਟਾਈਲ ਹੈ, ਉਹ ਇੰਨਾ ਕੁ ਜ਼ਿਆਦਾ ਹੈਕਟਿਕ ਹੋ ਗਿਆ ਹੈ ਕਿ ਸਾਨੂੰ ਸਮਝ ਨਹੀਂ ਆ ਪਾ ਰਿਹਾ ਕਿ ਆਪਾਂ ਕਰ ਕੀ ਰਹੇ ਹਾਂ। ਪੂਰੀ ਦੁਨੀਆ ਜਿਹੜੀ ਹੈ ਉਹ ਭੱਜੀ ਜਾ ਰਹੀ ਹੈ। ਕੋਈ ਪੈਸੇ ਪਿੱਛੇ ਭੱਜ ਰਿਹਾ ਹੈ, ਕੋਈ ਕੰਮ ਦੇ ਵਿੱਚ ਭੱਜ ਰਿਹਾ ਹੈ, ਕੋਈ ਆਪਣੀ ਪ੍ਰੋਬਲਮ ਨਾਲ ਗ੍ਰਸਤ ਹੈਗਾ, ਕੋਈ ਫੈਮਿਲੀ ਦੀ ਪ੍ਰੋਬਲਮ ਨਾਲ ਗ੍ਰਸਤ ਹੈ ਔਰ ਅਲਟੀਮੇਟਲੀ ਬੰਦੇ ਕੋਲ ਆਪਣੇ ਲਈ ਟਾਈਮ ਹੀ ਨਹੀਂ ਹੈ। ਪਹਿਲਾਂ ਦਾ ਜ਼ਮਾਨਾ ਹੁੰਦਾ ਸੀ ਕਿ ਅਸੀਂ ਸਵੇਰੇ ਉੱਠਦੇ ਸੀ, ਸੈਰ ਤੇ ਜਾਂਦੇ ਸੀ, ਦੋਸਤਾਂ ਨਾਲ ਮਿਲਦੇ ਸੀ, ਗੱਪਾਂ ਛੱਪਾਂ ਮਾਰਦੇ ਸੀ, ਬਟ ਹੁਣ ਆਪਾਂ ਸਾਰਾ ਟਾਈਮ ਆਪਣਾ ਜਾਂ ਤਾਂ ਕਮਰੇ 'ਚ ਬੰਦ ਰਹਿੰਦੇ ਆ ਜਾਂ ਕੰਮਾਂ 'ਚ ਬਿਜ਼ੀ ਰਹਿੰਦੇ ਆ ਔਰ ਜਾਂ ਫਿਰ ਜਿਹੜੀ ਇੱਕ ਬਿਮਾਰੀ ਅਸੀਂ ਹੱਥ 'ਚ ਫੜ ਲਈ ਹੈ, ਜਿਹਨੂੰ ਅਸੀਂ ਮੋਬਾਈਲ ਕਹਿੰਦੇ ਆ, ਸਾਰਾ ਟਾਈਮ ਸਾਡਾ ਮੋਬਾਈਲ ਖਾ ਜਾਂਦਾ ਵੈ। ਜਿਹੜਾ ਬਚਿਆ ਖਚਿਆ ਟਾਈਮ ਹੁੰਦਾ ਹੈ, ਉਹਦੇ ਲਈ ਅਸੀਂ ਕੁਝ ਨਹੀਂ ਕਰ ਪਾਉਂਦੇ ਹਾਂ। ਤੇ ਇਹ ਸਭ ਤੋਂ ਵੱਡੀ ਬਿਮਾਰੀ ਹੈ ਜਿਹੜੀ ਕਿ ਡਿਪਰੈਸ਼ਨ ਦਾ ਕਾਰਨ ਬਣ ਰਹੀ ਹੈ ਔਰ ਮਰਦਾਨਾ ਕਮਜ਼ੋਰੀ ਵੀ ਇਸ ਵਜ੍ਹਾ ਨਾਲ ਹੋ ਰਹੀ ਹੈ ਕਿਉਂਕਿ ਅਸੀਂ ਆਪਣੇ ਆਪ ਨੂੰ ਟਾਈਮ ਨਹੀਂ ਦੇ ਪਾ ਰਹੇ। ਹੁਣ ਅਸੀਂ ਅਗਰ ਗੱਲ ਕਰਦੇ ਹਾਂ ਮਰਦਾਨਾ ਕਮਜ਼ੋਰੀ ਦੀ, ਤਾਂ ਦੋ ਚੀਜ਼ਾਂ ਇਹਦੇ 'ਚ ਸਮਝਣੀ ਪੈਣਗੀਆਂ। ਇੱਕ ਪ੍ਰੋਬਲਮ ਤਾਂ ਇਹ ਹੈ ਕਿ ਕੋਈ ਯੰਗਸਟਰ ਹੈ, ਉਹਨੂੰ ਟਾਈਮਿੰਗ ਦਾ ਇਸ਼ੂ ਹੈ ਜਾਂ ਫਿਰ ਉਸ ਨੂੰ ਇਰੈਕਸ਼ਨ ਦੀ ਪ੍ਰੋਬਲਮ ਹੈ ਜਾਂ ਫਿਰ ਉਹ ਆਪਣੇ ਕਿਸੇ ਪਾਰਟਨਰ ਨੂੰ ਸੰਤੁਸ਼ਟ ਨਹੀਂ ਕਰ ਪਾ ਰਿਹਾ। ਔਰ ਦੂਜੀ ਪ੍ਰੋਬਲਮ ਇਹ ਹੈ ਕਿ ਤੁਹਾਡਾ ਪਾਰਟਨਰ ਹੈ, ਤੁਹਾਡੀ ਵਾਈਫ ਹੈ, ਪਰ ਉਹ ਪ੍ਰੈਗਨੈਂਟ ਨਹੀਂ ਹੋ ਪਾ ਰਹੀ ਹੈ, ਤੁਹਾਡਾ ਬੱਚਾ ਨਹੀਂ ਹੋ ਪਾ ਰਿਹਾ, ਜਿਹਨੂੰ ਅਸੀਂ ਇਨਫਰਟੀਲਿਟੀ ਕਹਿੰਦੇ ਹਾਂ। ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਬੜਾ ਫਰਕ ਹੈ। ਅਗਰ ਤੁਸੀਂ ਵਾਈਫ ਨੂੰ ਸੰਤੁਸ਼ਟ ਨਹੀਂ ਕਰ ਪਾ ਰਹੇ ਹੋ ਜਾਂ ਉਹ ਪ੍ਰੈਗਨੈਂਟ ਨਹੀਂ ਹੋ ਪਾ ਰਹੀ ਹੈ, ਇਹਨਾਂ ਦੋਨਾਂ ਚੀਜ਼ਾਂ ਨੂੰ ਸਮਝਣਾ ਪਏਗਾ। ਅਗਰ ਤਾਂ ਤੁਹਾਨੂੰ ਇਹ ਪ੍ਰੋਬਲਮ ਹੈ ਕਿ ਤੁਹਾਡਾ ਬੱਚਾ ਨਹੀਂ ਹੋ ਰਿਹਾ, ਤਾਂ ਮੈਂ ਤੁਹਾਨੂੰ ਦੋ ਟੈਸਟ ਦੱਸਣ ਲੱਗਿਆ। ਇਹ ਟੈਸਟ ਆਪਣੇ ਅੱਜ ਦੇ ਅੱਜ ਕਰਵਾਓ ਤਾਂ ਕਿ ਆਪਾਂ ਇਹ ਪ੍ਰੋਬਲਮ ਨੂੰ ਦੂਰ ਕਰ ਸਕੀਏ। ਪਹਿਲੀ ਪ੍ਰੋਬਲਮ ਜਿਹੜੀ ਬੱਚਾ ਨਾ ਹੋ ਪਾ ਰਿਹਾ, ਉਹਦੇ ਵਾਸਤੇ ਤੁਸੀਂ ਟੈਸਟ ਕਰਾਉਣਾ ਹੈ, ਉਹ ਹੈਗਾ ਸੀਮਨ ਐਨਾਲਿਸਿਸ। ਸੀਮਨ ਐਨਾਲਿਸਿਸ ਬੜਾ ਹੀ ਸਿੰਪਲ ਟੈਸਟ ਹੈ, ਸਸਤਾ ਟੈਸਟ ਹੈ, 100-150 ਰੁਪਏ ਦੇ ਵਿੱਚ ਹੋ ਜਾਂਦਾ ਹੈ। ਕਿਸੇ ਵੀ ਵਧੀਆ ਲੈਬੋਰੇਟਰੀ ਤੇ ਜਾ ਕੇ ਤੁਸੀਂ ਆਪਣੇ ਸ਼ੁਕਰਾਣੂਆਂ ਦੀ ਜਾਂਚ ਕਰਵਾ ਸਕਦੇ ਹੋ। ਤੁਹਾਡੇ ਸ਼ੁਕਰਾਣੂ ਜਿਹੜੇ ਹੈਗੇ ਆ, ਉਹ ਕਿੰਨੇ ਪਰਸੈਂਟ ਮੋਟਾਈਲ ਹੈ, ਇਹ ਤੁਹਾਨੂੰ ਨਾਲ ਦੀ ਨਾਲ ਪਤਾ ਲੱਗ ਜਾਏਗਾ। ਦੂਸਰਾ ਟੈਸਟ ਹੈਗਾ ਵਾ ਜਿਹਨੂੰ ਅਸੀਂ ਬੋਲਦੇ ਹਾਂ ਪਿਨਾਈਲ ਡੋਪਲਰ। ਅਗਰ ਕਿਸੇ ਨੂੰ ਇਰੈਕਸ਼ਨ ਦੀ ਪ੍ਰੋਬਲਮ ਹੈ, ਕਿਸੇ ਨੂੰ ਤਣਾਅ ਦਾ ਇਸ਼ੂ ਹੈ, ਕਿਸੇ ਨੂੰ ਕਲਾਈਮੈਕਸ ਦਾ ਇਸ਼ੂ ਆ ਰਿਹਾ ਹੈ ਜਾਂ ਫਿਰ ਸ਼ੀਘਰ ਪਤਨ ਹੋ ਰਿਹਾ ਹੈ, ਤਾਂ ਉਸ ਨੂੰ ਆਪਣਾ ਇਹ ਟੈਸਟ ਕਰਾਉਣਾ ਜ਼ਰੂਰੀ ਹੈ। ਅਗਰ ਤੁਸੀਂ ਪਿਨਾਈਲ ਡੋਪਲਰ ਕਰਾ ਲੈਂਦੇ ਹੋ ਤਾਂ ਸਾਨੂੰ ਪਤਾ ਲੱਗ ਜਾਏਗਾ ਕਿ ਉਹਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਪਿਨਾਈਲ ਡੋਪਲਰ ਦੇ ਨਾਲ ਤੁਹਾਨੂੰ ਇਹ ਵੀ ਪਤਾ ਲੱਗ ਸਕਦਾ ਹੈ ਕਿ ਸ਼ੁਕਰਾਣੂ ਤੁਹਾਡੇ ਬਣਦੇ ਪਏ ਹੈ ਜਾਂ ਨਹੀਂ ਬਣਦੇ। ਤਾਂ ਮੈਂ ਜਿਹੜੀ ਚੀਜ਼ ਦੱਸੀ, ਅਗਰ ਕਿਸੇ ਨੂੰ ਬੱਚਾ ਨਹੀਂ ਹੋ ਰਿਹਾ, ਇਨਫਰਟੀਲਿਟੀ ਦੀ ਪ੍ਰੋਬਲਮ ਹੈਗੀ ਹੈ, ਤਾਂ ਇਹਨਾਂ ਦੋ ਟੈਸਟਾਂ ਨਾਲ ਪਤਾ ਲੱਗ ਜਾਏਗਾ। ਦੂਸਰਾ ਬੰਦਾ ਉਹ ਹੈ ਕਿ ਜਿਹੜਾ ਬੰਦਾ ਦਵਾਈਆਂ ਖਾ ਰਿਹਾ, ਜਿਹਨੂੰ ਇਰੈਕਸ਼ਨ ਦੀ ਪ੍ਰੋਬਲਮ ਹੋ ਰਹੀ ਹੈ, ਤਾਂ ਇਹਦੇ ਵਿੱਚ ਅੱਗੇ ਜਾਣਨਾ ਪਏਗਾ ਕਿ ਇਹਦੇ ਕੀ ਕਾਰਨ ਹੈ। ਮੋਟੇ-ਮੋਟੇ ਅਗਰ ਅਸੀਂ ਇਹਦੇ ਕਾਰਨ ਦੇਖਦੇ ਹਾਂ ਤੇ ਇਹਦੇ ਅਸੀਂ ਦੋ ਤਿੰਨ ਕਾਰਨ ਦੇਖਦੇ ਹਾਂ। ਉਹਨਾਂ ਚੋਂ ਸਭ ਤੋਂ ਪਹਿਲਾ ਕਾਰਨ ਹੈ ਸਟ੍ਰੈਸ। ਕਿਸੇ ਨੂੰ ਅਗਰ ਮਰਦਾਨਾ ਕਮਜ਼ੋਰੀ ਹੋ ਗਈ ਹੈ ਜਾਂ ਉਹ ਫੀਲ ਕਰ ਰਿਹਾ ਹੈ, ਤਾਂ ਉਹਦੇ ਵਿੱਚ ਸਭ ਤੋਂ ਵੱਡਾ ਰੋਲ ਹੁੰਦਾ ਸਟ੍ਰੈਸ ਦਾ। ਸਟ੍ਰੈਸ ਦਾ ਮਤਲਬ ਸਟ੍ਰੈਸ, ਐਂਜ਼ਾਈਟੀ, ਕਿ ਅਗਰ ਤੁਹਾਨੂੰ ਇਨਫਰਟੀਲਿਟੀ ਦੀ ਪ੍ਰੋਬਲਮ ਹੈ ਤਾਂ ਉਹਦੇ ਵਾਸਤੇ ਮੈਂ ਦੋ ਟੈਸਟ ਦੱਸੇ ਆ, ਤੁਸੀਂ ਉਹ ਟੈਸਟ ਕਰਵਾਣੇ ਆ, ਉਹਨਾਂ ਤੋਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਪ੍ਰੋਬਲਮ ਤੁਹਾਡੇ 'ਚ ਹੈ ਜਾਂ ਤੁਹਾਡੀ ਵਾਈਫ ਦੇ ਵਿੱਚ ਹੈਗੀ। ਦੂਜੀ ਜਿਹੜੀ ਮੇਨ ਪ੍ਰੋਬਲਮ ਹੈ, ਜਿਹਨੂੰ ਅਸੀਂ ਕਹਿੰਦੇ ਆ ਕਿ ਮਰਦਾਨਾ ਕਮਜ਼ੋਰੀ ਹੋ ਗਈ ਹੈ, ਉਹਦੇ 'ਚ ਮੇਨ ਚੀਜ਼ ਹੈ ਕਿ ਤੁਹਾਨੂੰ ਇਰੈਕਸ਼ਨ ਦੀ ਪ੍ਰੋਬਲਮ ਹੈ ਜਾਂ ਫਿਰ ਤਣਾਅ ਦੀ ਪ੍ਰੋਬਲਮ ਹੈ, ਜਿਹਨੂੰ ਅਸੀਂ ਬੋਲ ਦਿੰਦੇ ਆ। ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਟਾਈਮਿੰਗ ਦਾ ਇਸ਼ੂ ਹੈ, ਜਿਹਨੂੰ ਅਸੀਂ ਸ਼ੀਘਰ ਪਤਨ ਬੋਲ ਦਿੰਦੇ ਆ। ਔਰ ਲਾਸਟ ਵਿੱਚ ਜਿਹੜਾ ਹੁੰਦਾ ਹੈ ਕਿ ਇਹ ਸਾਰੀਆਂ ਪ੍ਰੋਬਲਮਾਂ ਹੋਣ ਦਾ ਕਾਰਨ, ਜਿਹਨੂੰ ਅਸੀਂ ਸਟ੍ਰੈਸ ਬੋਲਦੇ ਆ, ਇਹਦੀ ਵਜ੍ਹਾ ਕਾਰਨ ਹੈ। ਅਗਰ ਤਾਂ ਤੁਹਾਡੀ ਪ੍ਰੋਬਲਮ ਸਟ੍ਰੈਸ ਇੰਡਿਊਸਡ ਹੈ ਤਾਂ ਇਲਾਜ ਤੁਸੀਂ ਸਟ੍ਰੈਸ ਦਾ ਲੈਣਾ ਹੈ।
ਅਗਰ ਤੁਹਾਨੂੰ ਤਣਾਅ ਦਾ ਇਸ਼ੂ ਹੈ ਜਾਂ ਟਾਈਮਿੰਗ ਦਾ ਇਸ਼ੂ ਹੈ, ਤਾਂ ਤੁਸੀਂ ਇਲਾਜ ਤਣਾਅ ਜਾਂ ਟਾਈਮਿੰਗ ਦਾ ਲੈਣਾ ਹੈ। ਟਾਈਮਿੰਗ ਦਾ ਮਤਲਬ ਹੁੰਦਾ ਹੈ ਕਿ ਦੇਖੋ, ਸਾਡੇ ਸਰੀਰ ਦੇ ਵਿੱਚ ਜਿਹੜਾ ਸਾਡਾ ਆਰਗਨ ਹੈ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਹੱਡੀ ਨਹੀਂ ਹੁੰਦੀ। ਜੇ ਆਪਾਂ ਪੰਜਾਬੀ 'ਚ ਸਮਝੀਏ ਤਾਂ ਇਹਦੇ ਵਿੱਚ ਬਲੱਡ ਦਾ ਜਿਹੜਾ ਫਲੋ ਹੈ, ਜਦੋਂ ਨੀਚੇ ਦੀ ਤਰਫ ਆਂਦਾ ਵੈ ਤਾਂ ਇਰੈਕਸ਼ਨ ਹੁੰਦੀ ਹੈ। ਅਗਰ ਉਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਹੈ, ਫਲੋ ਦੇ ਵਿੱਚ ਪ੍ਰੋਬਲਮ ਹੈ ਜਾਂ ਫਿਰ ਕਿਸੇ ਤਰ੍ਹਾਂ ਦੀ ਇੰਟਰਨਲ ਪ੍ਰੋਬਲਮ ਹੈ, ਤਾਂ ਉਹਨੂੰ ਅਸੀਂ ਮੈਡੀਕੇਟਿਡ ਠੀਕ ਕਰ ਸਕਦੇ ਹਾਂ। ਇਹਦੇ ਵਾਸਤੇ ਮੈਂ ਤੁਹਾਨੂੰ ਇੱਕ ਟੈਸਟ ਦੱਸਿਆ ਹੀ ਹੈ, ਪੈਨਾਈਲ ਡੋਪਲਰ ਤੁਸੀਂ ਕਰਾਉਣਾ ਕਿ ਤੁਹਾਡੇ ਪੈਨਾਈਲ ਦੇ ਵਿੱਚ ਬਲੱਡ ਦਾ ਫਲੋ ਕਿੰਨਾ ਆ ਰਿਹਾ। ਅਗਰ ਬਲੱਡ ਦਾ ਫਲੋ ਪੂਰਾ ਵੈ ਤੇ ਇਹਦਾ ਮਤਲਬ ਤੁਹਾਨੂੰ ਜਿਹੜੀ ਪ੍ਰੋਬਲਮ ਹੈ ਉਹ ਸ਼ਾਰੀਰਿਕ ਨਹੀਂ ਹੈ, ਮਾਨਸਿਕ ਹੈ। ਦੋ ਤਰੀਕਾਂ ਦੇ ਰੋਗ ਹੁੰਦੇ ਆ, ਮਾਨਸਿਕ ਰੋਗ ਹੁੰਦੇ, ਸਰੀਰਕ ਰੋਗ ਹੁੰਦੇ ਆ। ਅਗਰ ਤੁਹਾਨੂੰ ਮਾਨਸਿਕ ਰੋਗ ਹੈ ਤੇ ਇਹਦਾ ਮਤਲਬ ਤੁਹਾਨੂੰ ਸਟ੍ਰੈਸ ਇੰਡਿਊਸਡ ਪ੍ਰੋਬਲਮ ਹੈ, ਤਾਂ ਇਲਾਜ ਤੁਹਾਨੂੰ ਸਟ੍ਰੈਸ ਦਾ ਕਰਾਉਣਾ ਪਏਗਾ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਲਾਈਫਸਟਾਈਲ ਡਿਸਆਰਡਰ ਹੈ, ਤੁਹਾਨੂੰ ਆਪਣੇ ਲਾਈਫਸਟਾਈਲ ਨੂੰ ਥੋੜਾ ਜਿਹਾ ਚੇਂਜ ਕਰਨਾ ਪਏਗਾ। ਮੈਂ ਦੋ ਤਿੰਨ ਮੋਟੀ-ਮੋਟੀ ਚੀਜ਼ਾਂ ਤੁਹਾਡੇ ਨਾਲ ਡਿਸਕਸ ਕਰੂੰਗਾ। ਅਗਰ ਤੁਸੀਂ ਇਹ ਚੀਜ਼ਾਂ ਕਰਦੇ ਹੋ ਤਾਂ ਤੁਸੀਂ ਆਪਣੀ ਲਾਈਫ ਦੇ ਵਿੱਚ ਚੇਂਜਸ ਲਿਆ ਸਕਦੇ ਹੋ। ਪਹਿਲੀ ਚੀਜ਼ ਇਹ ਹੈ ਕਿ ਤੁਸੀਂ ਸਵੇਰੇ ਉੱਠ ਕੇ ਸੈਰ ਕਰਨੀ ਹੈ, ਇਹ ਬਹੁਤ ਜ਼ਰੂਰੀ ਹੈ। ਸੈਰ ਕਰਨ ਦੇ ਨਾਲ ਸਾਡਾ ਜਿਹੜਾ ਡੋਪਾਮਾਈਨ ਹੈ, ਸਟ੍ਰੈਸ ਹਾਰਮੋਨਸ ਹੈਗੇ ਆ, ਉਹ ਸਾਰੇ ਘਟਦੇ ਆ। ਜਿਹੜੇ ਅੱਛੇ ਹਾਰਮੋਨ ਹੈ, ਜਿਨ੍ਹਾਂ ਨਾਲ ਸਾਨੂੰ ਖੁਸ਼ੀ ਮਿਲਦੀ ਹੈ, ਉਹ ਹਾਰਮੋਨ ਵੱਧਦੇ ਆ। ਦੂਸਰੇ ਨੰਬਰ ਦੇ ਉੱਤੇ ਅਗਰ ਤੁਸੀਂ ਹਫਤੇ ਦੇ ਵਿੱਚ 2 ਜਾਂ 3 ਦਿਨ ਐਕਸਰਸਾਈਜ਼ ਕਰ ਸਕੋ ਤਾਂ ਤੁਹਾਡੇ ਲਈ ਉਹ ਮੋਸਟ ਬੈਸਟ ਹੈ। ਇਹਦੇ ਲਈ ਅਸੀਂ ਕੀਗਲ ਐਕਸਰਸਾਈਜ਼ ਬੋਲਦੇ ਹਾਂ, ਉਹ ਤੁਸੀਂ ਨੈਟ ਤੇ ਜਾ ਕੇ, YouTube ਤੇ ਜਾ ਕੇ ਚੈੱਕ ਵੀ ਕਰ ਸਕਦੇ ਹੋ। ਕਿਸੇ ਬੰਦੇ ਦਾ ਟਾਈਮ ਘੱਟ ਲੱਗਦਾ ਵੈ ਜਾਂ ਫਿਰ ਕਿਸੇ ਬੰਦੇ ਨੂੰ ਸ਼ੀਘਰ ਪਤਨ ਦੀ ਪ੍ਰੋਬਲਮ ਹੈ ਤਾਂ ਉਹ ਸਿੰਪਲ ਐਕਸਰਸਾਈਜ਼ ਦੇ ਨਾਲ ਹੀ ਫਰਕ ਪੈ ਸਕਦਾ ਉਹਨੂੰ। ਤੀਸਰੇ ਨੰਬਰ ਦੇ ਉੱਤੇ ਤੁਸੀਂ ਇੱਕ ਲਾਈਫ ਸਟਾਈਲ ਵਿੱਚ ਚੇਂਜ ਕਰਨਾ ਵੈ, ਉਹ ਹੈ ਰੋਟੀ ਖਾਣਾ, ਡਾਈਟ। ਸਾਡੀ ਜਿਹੜੀ ਤੁਹਾਡੀ ਡਾਈਟ ਹੈਗੀ ਆ, ਉਹ ਜੋ ਮਰਜ਼ੀ ਖਾਓ, ਮੇਰੇ ਵੱਲੋਂ ਅਸੀਂ ਸਭ ਕੁਝ ਓਕੇ ਕਰਦੇ ਹਾਂ, ਪਰ ਤੁਸੀਂ ਇੱਕ ਚੀਜ਼ ਦਾ ਖਿਆਲ ਕਰਨਾ ਕਿ ਸ਼ਾਮ ਨੂੰ 6 ਵਜੇ ਤੋਂ ਬਾਅਦ ਤੁਸੀਂ ਕੁਝ ਨਹੀਂ ਖਾਣਾ। ਜੇ ਖਾਣਾ ਵੀ ਹੈ ਤਾਂ 6 ਵਜੇ ਤੱਕ ਆਪਣਾ ਡਿਨਰ ਕਰ ਲਓ। ਡਿਨਰ ਦੇ ਜੋ ਖਾਣਾ ਚਾਹੁੰਦੇ ਹੋ ਖਾਓ, ਬਟ 6 ਵਜੇ ਤੋਂ ਲੈ ਕੇ ਰਾਤੀ 9, 9:30 ਵਜੇ ਤੱਕ, ਜਦੋਂ ਤੱਕ ਤੁਸੀਂ ਪਰਫਾਰਮੈਂਸ ਕਰਨੀ ਹੈ, ਉਦੋਂ ਤੁਸੀਂ ਕੁਝ ਨਹੀਂ ਖਾਣਾ। ਉਹਦਾ ਰੀਜ਼ਨ ਹੈ, ਇੱਕ ਬਹੁਤ ਵੱਡਾ ਸਾਇੰਟੀਫਿਕ ਰੀਜ਼ਨ ਹੈ। ਜਦੋਂ ਵੀ ਅਸੀਂ ਕੁਝ ਖਾਂਦੇ ਹਾਂ ਤਾਂ ਸਾਡਾ ਸਾਰਾ ਖੂਨ ਸਾਡੇ ਪੇਟ ਵਿੱਚ ਆ ਜਾਂਦਾ। ਉਸ ਪੇਟ ਦੇ ਵਿੱਚ ਆਉਣ ਦਾ ਕਾਰਨ ਹੁੰਦਾ ਕਿ ਉਹਨੇ ਖਾਣੇ ਨੂੰ ਪਚਾਉਣਾ ਹੁੰਦਾ। ਸਾਡੀ ਖੂਨ ਦੀ ਮਾਤਰਾ 5 ਤੋਂ 6 ਲੀਟਰ ਹੁੰਦੀ ਹੈ ਹਰ ਬੰਦੇ ਦੇ ਬੋਡੀ ਦੇ ਵਿੱਚ। ਉਹ 5 ਤੋਂ 6 ਲੀਟਰ ਖੂਨ ਹੀ ਤੁਹਾਡੇ ਨੀਚੇ ਜਾ ਕੇ ਇਰੈਕਸ਼ਨ ਦਾ ਕੰਮ ਕਰਦਾ ਹੈ। ਪਰ ਅਗਰ ਤੁਸੀਂ ਖਾਣੇ ਨਾਲ ਪੇਟ ਭਰਿਆ ਹੋਇਆ ਵੈ ਤਾਂ ਉਸ ਇਰੈਕਸ਼ਨ ਦੇ ਵਿੱਚ ਕਮੀ ਆਣਾ ਸੁਭਾਵਿਕ ਹੈ। ਇਸ ਲਈ ਸ਼ਾਮ ਦੀ ਰੋਟੀ 6 ਵਜੇ ਤੋਂ ਬਾਅਦ ਨਹੀਂ ਖਾਣੀ। ਰਾਤ ਨੂੰ ਜਦੋਂ ਤੁਸੀਂ ਪਰਫਾਰਮੈਂਸ ਕਰਨੀ ਹੈਗੀ ਹੈ, ਉਸ ਤੋਂ 1 ਘੰਟਾ ਜਾਂ 2 ਘੰਟੇ ਪਹਿਲਾਂ ਕੁਝ ਵੀ ਨਹੀਂ ਖਾਣਾ। ਅਗਰ ਤੁਹਾਨੂੰ ਬਹੁਤ ਭੁੱਖ ਲੱਗੀ ਹੈ ਤਾਂ ਤੁਸੀਂ ਸੈਲਡ ਜਾਂ ਫਰੂਟ ਖਾ ਸਕਦੇ ਹੋ, ਪਰ ਅਸੀਂ ਉਹ ਵੀ ਰეკਮੈਂਡ ਨਹੀਂ ਕਰਦੇ। ਇਹ ਦੋ ਚੀਜ਼ਾਂ ਦੀ ਪਰਹੇਜ਼ ਕਰਕੇ ਤੁਸੀਂ ਆਪਣੇ ਸਰੀਰ ਨੂੰ ਤੰਦਰੁਸਤ ਬਣਾ ਸਕਦੇ ਹੋ। ਮੈਂ Joey Ayurveda ਤੋਂ Dr. Yogesh Bansal ਇੱਕ ਪੂਰੀ ਟੀਮ ਹੋਲਡ ਕਰਦਾ। ਸਾਡੇ ਕੋਲੇ ਪੂਰੇ ਡਾਕਟਰਾਂ ਦੀ ਟੀਮ ਹੈ, ਸਾਡੀ ਆਪਣੀ ਫਾਰਮੇਸੀ ਹੈ। ਸਾਡੇ ਇੱਥੇ ਘੱਟੋ ਘੱਟ 25 ਪਰਸਨ ਹੈਗੇ ਆ ਜਿਹੜੇ ਕਿ ਫਾਰਮੇਸੀ ਦੇ ਵਿੱਚ ਹੋਲਡ ਕਰਦੇ ਆ। ਅਸੀਂ ਇਸ ਮਰਦਾਨਾ ਕਮਜ਼ੋਰੀ ਦੇ ਵਾਸਤੇ ਕੁਝ ਪ੍ਰੋਡਕਟ ਬਣਾਏ ਆ, ਜਿਨ੍ਹਾਂ ਦੇ ਵਿੱਚ ਇੱਕ ਪ੍ਰੋਡਕਟ ਹੈ ਇਹ OX Power। ਇਹ OX Power ਮੈਂ ਹੁਣ ਤੱਕ ਜਿੰਨੀਆਂ ਬਿਮਾਰੀਆਂ ਦੱਸੀਆਂ, ਅਗਰ ਕਿਸੇ ਨੂੰ ਬੱਚਾ ਨਹੀਂ ਹੋ ਰਿਹਾ, ਕਿਸੇ ਨੂੰ ਮਰਦਾਨਾ ਕਮਜ਼ੋਰੀ ਹੈ, ਕਿਸੇ ਨੂੰ ਸ਼ੀਘਰ ਪਤਨ ਦੀ ਪ੍ਰੋਬਲਮ ਹੈ, ਕਿਸੇ ਨੂੰ ਟਾਈਮਿੰਗ ਦਾ ਇਸ਼ੂ ਹੈ, ਕਿਸੇ ਨੂੰ ਇਰੈਕਸ਼ਨ ਦਾ ਇਸ਼ੂ ਹੈ, ਜਾਂ ਫਿਰ ਕਿਸੇ ਨੂੰ ਚਿਪਚਿਪਾ ਪਾਣੀ ਨਿਕਲਦਾ ਹੈ, ਜਾਂ ਇਦਾਂ ਦੀਆਂ ਕੋਈ ਵੀ ਪ੍ਰੋਬਲਮ ਹੈ, ਤੇ ਰਾਮਬਾਣ ਔਸ਼ਧੀ ਹੈ। ਇਹਦੇ ਵਿੱਚ ਜੋ ਮੈਡੀਸਿਨਸ ਪਾਈਆਂ ਗਈਆਂ, ਮੈਂ ਤੁਹਾਡੇ ਨਾਲ ਉਹ ਵੀ ਡਿਸਕਸ ਕਰਨਾ ਚਾਹੂੰਗਾ।
ਇਹਦੇ ਵਿੱਚ ਸਭ ਤੋਂ ਜ਼ਰੂਰੀ ਮੈਡੀਸਿਨ ਜਿਹੜੀ ਅਸੀਂ ਪਾਈ ਹੈ, ਜਿਹਦਾ ਨਾਮ ਹੈ ਕੌਂਚ ਬੀਜ। ਹੁਣ ਕੌਂਚ ਦਾ ਜਿਹੜਾ ਕੰਮ ਹੁੰਦਾ ਵਾ, ਉਹ ਵੀਰੇ ਦਾ ਗਾੜਾਪਨ ਕਰਨਾ ਹੁੰਦਾ। ਜਦੋਂ ਵੀਰੇ ਗਾੜਾ ਹੋਏਗਾ ਤਾਂ ਉਹ ਟਾਈਮ ਲੈ ਕੇ ਬਾਹਰ ਨਿਕਲੇਗਾ, ਤਾਂ ਟਾਈਮਿੰਗ ਦਾ ਇਸ਼ੂ ਠੀਕ ਹੋ ਜਾਏਗਾ। ਕਿਸੇ ਦੇ ਸਪਰਮ ਕਾਊਂਟ ਘੱਟ ਹੈਗੇ ਆ, ਬੱਚਾ ਨਹੀਂ ਹੋ ਰਿਹਾ, ਤਾਂ ਬੱਚਾ ਹੋਣ ਦੇ ਵਿੱਚ ਹੈਲਪ ਕਰੇਗਾ। ਦੂਸਰੇ ਨੰਬਰ ਤੇ ਔਸ਼ਧੀ ਹੈਗੀ ਜਿਹਦਾ ਨਾਮ ਹੈ ਅਸ਼ਵਗੰਧਾ ਤੇ ਵਿਦਾਰੀ ਕੰਦ। ਇਹ ਦੋਨੋਂ time trusted, well renowned medicines ਹੈਗੀਆਂ। ਤੁਸੀਂ ਗੂਗਲ ਕਰੋ, ਅਸ਼ਵਗੰਧਾ ਲਿਖੋ, ਉਹ 'ਚ ਤੁਹਾਨੂੰ ਪਤਾ ਲੱਗੇਗਾ ਕਿ ਦੁਨੀਆ ਦੀ ਇਸ ਤੋਂ ਵਧੀਆ ਔਸ਼ਧੀ ਕੋਈ ਨਹੀਂ ਹੈਗੀ ਜਿਹੜੀ ਸਟ੍ਰੈਸ ਨੂੰ ਦੂਰ ਕਰਦੀ। ਵਿਦਾਰੀਕੰਦ ਅਸ਼ਵਗੰਧਾ ਦੀ ਹੀ ਫੈਮਿਲੀ ਦੀ ਗਰੁੱਪ ਦੀ ਮੈਡੀਸਿਨ ਹੈ। ਮੈਂ ਇੱਕ MD PhD doctor ਹੋਣ ਦੇ ਨਾਤੇ, ਜੋ ਇਸ ਚੀਜ਼ ਦਾ ਸਪੈਸ਼ਲਿਸਟ ਹੈ, ਇਹਨਾਂ ਦੇ ਬਾਰੇ ਇੰਨੀ ਸਟੱਡੀ ਕੀਤੀ ਹੋਈ ਹੈ ਜਿੰਨੀ ਮੈਂ ਤੁਹਾਨੂੰ ਐਕਸਪਲੇਨ ਕਰ ਰਿਹਾ। ਅਗਰ ਤੁਸੀਂ ਅਸ਼ਵਗੰਧਾ, ਵਿਦਾਰੀਕੰਦ, ਕੌਂਚ ਰੈਗੂਲਰ ਬੇਸਿਸ ਤੇ ਖਾਂਦੇ ਹੋ ਤਾਂ ਸਪਰਮ ਦਾ ਗਾੜਾ ਹੋਣਾ 100% ਹੈ, ਇਹ ਸੁਭਾਵਿਕ ਹੈ। ਸਾਡੇ ਕੋਲੇ ਜਿੰਨੇ ਵੀ ਮਰੀਜ਼ ਆਉਂਦੇ ਹੈਗੇ ਆ, ਜਿੰਨੇ ਵੀ ਮਰੀਜ਼ਾਂ ਨੂੰ ਅਸੀਂ ਹੁਣ ਤੱਕ ਦਵਾਈ ਦਿੱਤੀ ਹੈ, ਉਹਨਾਂ ਸਾਰਿਆਂ ਨੂੰ ਇਹਦੇ ਨਾਲ ਫਾਇਦਾ ਹੋਇਆ। 90% ਬੰਦੇ ਇਸ ਦਵਾਈ ਦੇ ਨਾਲ 100% ਠੀਕ ਹੋ ਜਾਂਦੇ ਆ। 90% ਬੰਦੇ ਇਸ ਦਵਾਈ ਦੇ ਨਾਲ ਬਿਲਕੁਲ ਠੀਕ ਹੋ ਜਾਂਦੇ ਆ। ਜਿਹੜੇ ਬੰਦੇ ਇਹਨਾਂ ਦਵਾਈਆਂ ਨਾਲ ਵੀ ਠੀਕ ਨਹੀਂ ਹੁੰਦੇ, ਉਹ ਸਾਨੂੰ ਆ ਕੇ ਸੰਪਰਕ ਕਰਕੇ ਆਪਣੀ ਨੁਸਖਾ ਜਾਂ ਆਪਣੀ ਮੈਡੀਕੇਸ਼ਨ ਜਾਂ ਆਪਣੀ ਪ੍ਰੈਸਕ੍ਰਿਪਸ਼ਨ ਦੁਬਾਰਾ ਤੋਂ ਬਣਵਾ ਸਕਦੇ ਆ। ਮੈਂ ਦੱਸ ਰਿਹਾ ਸੀ ਇਸ ਦਵਾਈ ਵਿੱਚ ਕੀ ਕੀ ਪਿਆ ਹੋਇਆ। ਇਹਦੇ ਵਿੱਚ ਪਹਿਲਾਂ ਦੱਸਿਆ ਮੈਂ ਤੁਹਾਨੂੰ ਕੌਂਚ ਪਿਆ, ਅਸ਼ਵਗੰਧਾ ਪਿਆ, ਵਿਦਾਰੀਕੰਦ ਪਿਆ। ਇਸ ਤੋਂ ਇਲਾਵਾ ਇਹਦੇ ਅੰਦਰ ਨਾਗ ਕੇਸਰ ਹੈ, ਅਕਰ ਕਰਾਵ ਹੈ, ਕੇਸਰ ਹੈ, ਰਸ ਸਿੰਦੂਰ ਹੈ। ਇਹ ਐਦਾਂ ਦੀ ਮੈਡੀਸਿਨਸ ਹੈ, ਜੇ ਤੁਸੀਂ ਗੂਗਲ ਤੇ ਵੀ ਸਰਚ ਕਰੋਗੇ ਤੁਹਾਨੂੰ ਇਹਦੇ ਅੰਦਰ ਪਤਾ ਲੱਗੇਗਾ ਕਿ ਕਿੰਨਾ ਸ਼ਫਾ ਹੈ ਇਹਨਾਂ ਦੇ ਅੰਦਰ। ਜਿਹੜੀ ਇਹਦੇ ਅੰਦਰ ਅੱਜ ਮੈਂ ਤੁਹਾਨੂੰ ਅਕਰ ਕਰਾ ਤੇ ਕੇਸਰ ਦੱਸਿਆ, ਇਹਦੀ ਤਾਸੀਰ ਗਰਮ ਹੋਣ ਦੇ ਨਾਤੇ ਇਹ ਉਤੇਜਨਾ ਪੈਦਾ ਕਰਦੀ ਹੈ। ਅੱਜ ਤੱਕ ਇੱਕ ਨਵੀਂ ਬਿਮਾਰੀ ਹੁਣ ਸ਼ੁਰੂ ਹੋ ਗਈ ਹੈ ਯੰਗਸਟਰ ਦੇ ਵਿੱਚ, ਜਿਹਨੂੰ ਅਸੀਂ ਕਹਿੰਦੇ loss of libido. Loss of libido ਮਤਲਬ ਕੰਮ ਕਰਨ ਦਾ ਮਨ ਹੀ ਨਹੀਂ ਕਰਦਾ, ਤੁਹਾਡਾ ਜੀ ਹੀ ਨਹੀਂ ਕਰਦਾ ਕਿ ਮੈਂ ਕੁਝ ਕਰਾਂ। ਸ਼ਿਥਿਲਤਾ ਆ ਚੁੱਕੀ ਹੈ ਦੋਨਾਂ ਵਿੱਚ, ਇਹ ਨਹੀਂ ਕਿ ਸਿਰਫ ਆਦਮੀਆਂ ਦੇ ਵਿੱਚ, ਆਦਮੀ ਔਰ ਔਰਤਾਂ ਦੇ ਵਿੱਚ, ਜਿਹਨੂੰ ਅਸੀਂ ਠੰਡਾਪਨ ਬੋਲਦੇ ਹਾਂ, ਉਹ ਚੀਜ਼ ਨੂੰ ਵੀ ਇਹ ਕੈਪਸੂਲ ਦੂਰ ਕਰਦਾ। ਇਹਦੇ ਅੰਦਰ ਇੱਕ ਮੈਡੀਸਿਨ ਅਸੀਂ ਪਾਈ ਹੋਈ ਹੈ ਜਿਹਦਾ ਨਾਮ ਹੈ ਮਕਰ ਧਵਜ ਤੇ ਤ੍ਰਿਵੰਗ ਭਸਮ। ਇਹ ਦੋਨੋਂ ਮੈਡੀਸਿਨ ਜਿਹੜੀਆਂ ਹੈਗੀਆਂ, ਇਹ ਰੈਸਪੀਰੇਟਰੀ ਸਿਸਟਮ, ਸਾਡੇ ਛਾਤੀ ਵਾਲੀ ਸਿਸਟਮ ਨੂੰ, ਤੇ ਤ੍ਰਿਵੰਗ ਭਸਮ ਸਾਡੇ ਯੂਰੀਨਰੀ ਸਿਸਟਮ ਨੂੰ ਐਕਟੀਵੇਟ ਕਰਦਾ ਹੈ, ਉਹਨਾਂ ਵਾਸਤੇ ਰਸਾਇਣ ਦਾ ਕੰਮ ਕਰਦਾ। ਹੁਣ ਤੁਸੀਂ ਕਹੋਗੇ ਕਿ ਛਾਤੀ ਦਾ ਰੈਸਪੀਰੇਟਰੀ ਸਿਸਟਮ ਦਾ ਕੀ ਹੈ? ਸਾਡੇ ਸਰੀਰ ਦਾ ਸਭ ਤੋਂ ਵੱਡਾ ਜਿਹੜਾ ਆਰਗਨ ਹੈ, ਲੀਵਰ ਤੇ ਲੰਗਸ ਹੁੰਦੇ ਆ। ਲੰਗਸ ਦੇ ਵਿੱਚ ਜਦੋਂ ਅਸੀਂ ਸਾਹ ਲੈ ਕੇ ਹਵਾ ਭਰਦੇ ਆ ਤਾਂ ਹੀ ਸਰੀਰ ਦੇ ਵਿੱਚ ਚੁਸਤੀ ਸਫੁਰਤੀ ਆਉਂਦੀ ਹੈ। ਔਰ ਦੂਸਰਾ ਜਿਹੜਾ ਨੀਚੇ ਦੱਸਿਆ ਤੁਹਾਨੂੰ ਤ੍ਰਿਵੰਗ ਭਸਮ, ਇਹ ਯੂਰੀਨਰੀ ਸਿਸਟਮ ਨੂੰ ਐਕਟੀਵੇਟ ਕਰਦੀ ਹੈ। ਤੇ ਆਪਣੇ ਆਪ ਦੇ ਵਿੱਚ ਕੰਪਲੀਟ ਬਲੈਂਡ ਆਫ ਮੈਡੀਸਿਨ ਹੈ। ਪੂਰਾ ਦਾ ਪੂਰਾ ਇਹ ਪੂਰੀ ਇੱਕ ਤਰ੍ਹਾਂ ਦਾ ਕੰਪਾਊਂਡ ਹੈ ਜਿਹੜਾ ਕਿ 100% ਆਪਣੀ ਕਿਸੇ ਵੀ ਤਰ੍ਹਾਂ ਦੀ ਮਰਦਾਨਾ ਕਮਜ਼ੋਰੀ ਦੀ ਪ੍ਰੋਬਲਮ ਨੂੰ ਕਵਰ ਕਰ ਸਕਦਾ ਹੈ। ਇਹਦੇ ਨਾਲ ਅਸੀਂ ਇੱਕ ਆਇਲ ਬਣਾਇਆ ਜਿਹਦਾ ਨਾਮ ਹੈਗਾ ਓਕਸ ਪਾਵਰ ਆਇਲ। ਇਹ ਓਕਸ ਪਾਵਰ ਆਇਲ ਜਿਹੜਾ ਹੈਗਾ, ਅਗਰ ਕਿਸੇ ਨੂੰ ਪਤਲਾਪਨ ਲੱਗਦਾ ਵਾ ਜਾਂ ਕਿਸੇ ਨੂੰ ਸ਼ਿਥਿਲਤਾ ਲੱਗਦੀ ਹੈ ਜਾਂ ਕਿਸੇ ਨੂੰ ਟੇਢਾਪਨ ਲੱਗਦਾ ਵਾ, ਜਿਹੜੀ ਬਚਪਨ 'ਚ ਗਲਤੀਆਂ ਕੀਤੀਆਂ, ਉਹਦੇ ਨੂੰ ਵੀ ਦੂਰ ਕਰਦਾ। ਅਗਰ ਤੁਸੀਂ ਇਸ ਕੈਪਸੂਲ ਨੂੰ ਤੇ ਆਇਲ ਨੂੰ, ਆਇਲ ਜਿਵੇਂ ਮੈਂ ਦੱਸਿਆ ਦਿਨ 'ਚ ਦੋ ਵਾਰੀ ਸਵੇਰੇ ਤੇ ਸ਼ਾਮ ਯੂਜ਼ ਕਰਦੇ ਹੋ, ਔਰ ਇਹ ਕੈਪਸੂਲ ਰਾਤ ਨੂੰ ਸੌਣ ਲੱਗੇ ਗਰਮ ਦੁੱਧ ਦੇ ਨਾਲ ਇੱਕ ਵਾਰੀ ਲੈ ਲੈਂਦੇ ਹੋ, ਔਰ ਜੋ ਮੈਂ ਉੱਪਰ ਸਾਰੀਆਂ ਚੀਜ਼ਾਂ ਦੱਸੀਆਂ ਉਹਨੂੰ ਫੋਲੋ ਕਰਦੇ ਹੋ, ਤਾਂ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਇਹ ਪ੍ਰੋਬਲਮ ਸਾਰੀ ਜ਼ਿੰਦਗੀ ਬਣੀ ਰਹਿ ਸਕਦੀ ਹੈ। ਇਹ ਕੈਪਸੂਲ 20 ਸਾਲ ਤੋਂ ਲੈ ਕੇ 80 ਸਾਲ ਤੱਕ ਦਾ ਕੋਈ ਵੀ ਬੰਦਾ ਯੂਜ਼ ਕਰ ਸਕਦਾ ਹੈ। ਇਸ ਕੈਪਸੂਲ ਦਾ ਕੋਈ ਸਾਈਡ ਇਫੈਕਟ ਨਹੀਂ ਹੈ, ਕਿਉਂਕਿ ਇਹ ਹਰਬਲ ਮੈਡੀਸਿਨ ਹੈ, ਸਾਡੀ ਦੇਖ ਰੇਖ 'ਚ ਬਣੀ ਹੈ, ਸਾਡੀ ਆਪਣੀ ਫਾਰਮੇਸੀ 'ਚ ਬਣੀ ਹੈ, ਤਾਂ 100% ਸ਼ੋਰ ਹੈ ਕਿ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ। ਜਿੰਨੇ ਵੀ ਬੰਦੇ ਇਹ ਵੀਡੀਓ ਦੇਖ ਰਹੇ ਹੈ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ। ਅਗਰ ਤੁਹਾਡਾ ਕੋਈ ਵੀ ਕੁਐਸਚਨ ਹੈ ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ ਦੇ ਉੱਤੇ ਸਾਨੂੰ ਸੰਪਰਕ ਕਰੋ। ਸਾਡੀ ਪੂਰੀ ਟੀਮ ਹੈ, ਤੁਹਾਨੂੰ ਪ੍ਰੋਪਰ ਗਾਈਡੈਂਸ ਮਿਲੇਗੀ। ਕਿਸੇ ਪਰਸਨ ਨੇ ਸਾਨੂੰ ਆ ਕੇ ਮਿਲਣਾ ਹੈਗਾ ਵੈ ਤਾਂ ਸਾਨੂੰ ਆ ਕੇ ਵੀ ਮਿਲ ਸਕਦਾ। ਇਸ ਤੋਂ ਇਲਾਵਾ ਕੋਈ ਕੋਈ ਹੋਰ ਇਨਕੁਆਇਰੀ ਹੈਗੀ ਹੈ ਜਾਂ ਤੁਹਾਡਾ ਕੋਈ ਹੋਰ ਕੁਐਸਚਨ ਹੈ ਤਾਂ ਸਾਨੂੰ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। Thank you.